ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਭ ਦੇ ਘਰ ਪਰਿਵਾਰ ਠੀਕ ਠਾਕ ਜੀ? ਜਾਨਵਰ ਠੀਕ ਠਾਕ ਨੇ ਬਾਈ ਜੀ? ਤੇ ਅੱਜ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕਬੂਤਰਾਂ ਲਈ ਦਵਾਈਆਂ ਪਾਉਂਦੇ ਰਹਿੰਦੇ ਹਾਂ ਤੇ ਅੱਜ ਬਹੁਤ ਵਧੀਆ ਚੀਜ਼ ਲੈ ਕੇ ਆਇਆ ਤੁਹਾਡੇ ਲਈ, ਤੇ ਤੁਸੀਂ ਯਾਦ ਹੀ ਰੱਖੋਗੇ ਵੀ ਇਹ ਚੀਜ਼ ਜਾਣੀ ਇੰਨੀ ਕੁ ਵਧੀਆ ਲਾਹੇਵੰਦ ਚੀਜ਼ ਆ ਜੀ, ਆਪਾਂ ਆਪ ਘਰੇ ਵਰਤੀ ਆ, ਠੀਕ ਆ ਕਿ ਨਹੀਂ? ਇਹ ਆਈ ਆ ਜੀ ਸਪੈਸ਼ਲ ਕਬੂਤਰੀਆਂ ਲਈ, ਠੀਕ ਆ। ਜਿਹੜੀਆਂ ਕਬੂਤਰੀ ਆ ਆਂਡੇ ਧਰਨੋਂ ਰੁਕ ਗਈ ਆ ਜਾਂ ਆਂਡੇ ਧਰਦੀਆਂ ਨਹੀਂ ਜਾਂ ਕੱਚੇ ਆਂਡੇ ਲਾਹੁੰਦੀਆਂ ਨੇ, ਠੀਕ ਆ ਜੀ, ਇਹ ਜ਼ਰੂਰ ਦਿਓ। ਇਹ ਵੈਸੇ ਅਸੀਂ ਤਾਂ ਨਾ ਜੋ ਅਸੀਂ ਜਿਵੇਂ ਦਿੰਨੇ ਆ, ਅਸੀਂ ਜੋੜਿਆਂ ਲਾਉਣ ਤੋਂ, ਜੋੜੇ ਜਿਵੇਂ ਲਾਉਣੇ ਆ ਆਪਾਂ, ਜੋੜੇ ਲਾਉਣ ਤੋਂ ਪਹਿਲਾਂ 15 ਦਿਨ ਦਿੰਨੇ ਆ ਬਾਈ ਜੀ ਇਹ ਦਵਾਈ ਆਪਾਂ, ਠੀਕ ਆ। ਤੇ ਦੇਸੀ ਦਵਾਈ ਆ ਬਾਈ ਇਹ, ਕੋਈ ਨੁਕਸਾਨ ਨਹੀਂ ਇਹਦਾ, ਤੇ ਤੁਸੀਂ ਜ਼ਰੂਰ ਵਰਤਿਓ ਘਰੇ, ਯਾਨੀ 100% ਰਿਜ਼ਲਟ ਮਿਲੂਗਾ ਤੁਹਾਨੂੰ ਜੀ। ਤੇ ਇਹਦੇ ਵਿੱਚ ਸਮਾਨ ਪਾਉਣਾ ਜੀ ਜਿਹੜਾ, ਉਹ ਨੋਟ ਕਰ ਲਓ, ਠੀਕ ਆ ਜੀ। ਇੱਕ ਹੁੰਦੀਆਂ ਨੇ ਸਮੁੰਦਰ ਵਾਲੀਆਂ ਸਿੱਪੀਆਂ ਕਹਿੰਦੇ ਨੇ ਆਪਾਂ, ਸਿੱਪੀਆਂ ਪੰਸਾਰੀ ਤੋਂ ਮਿਲ ਜਾਂਦੀਆਂ ਨੇ ਜੀ। ਸਿੱਪੀਆਂ ਲੈਣੀਆਂ ਬਾਈ ਜੀ 100 ਗ੍ਰਾਮ, 100 ਗ੍ਰਾਮ ਲੈਣਾ ਤੁਸੀਂ ਆਪਣਾ 0 ਨੰਬਰ ਪੱਥਰ, ਠੀਕ ਆ ਜੀ। ਤੇ ਇਹ ਇੱਕ ਲੈਣੇ ਆ ਤੁਸੀਂ 10 ਆਂਡੇ ਦੇਸੀ ਮੁਰਗੀ ਦੇ ਲੈਣੇ ਆ, ਜਿਹੜੀ ਦੇਸੀ ਮੁਰਗੀ ਹੁੰਦੀ ਆ, 10 ਆਂਡੇ ਲੈਣੇ ਆ ਜੀ, ਉਹਨਾਂ ਨੂੰ ਉਬਾਲ ਕੇ ਰੱਖ ਲੈਣਾ, ਉਬਾਲ ਕੇ ਉਹਨਾਂ ਦੀ ਜ਼ਰਦੀ ਕੱਢ ਲੈਣੀ ਆ, ਠੀਕ ਆ। ਤੇ ਖੋਆ ਲੈਣਾ ਬਾਈ ਜੀ 100 ਗ੍ਰਾਮ, 100 ਗ੍ਰਾਮ ਲੈਣਾ ਤੁਸੀਂ ਆਪਣੇ ਦੇਸੀ ਘਿਓ, ਤੇ 50 ਕੁ ਰੁਪਏ ਦੇ ਮੁਨੱਕੇ ਲੈਣੇ ਆ, ਠੀਕ ਆ ਜੀ। ਤੇ 100 ਗ੍ਰਾਮ ਲੈਣੇ ਆ ਭੁੱਜੇ ਹੋਏ ਛੋਲੇ, ਭੁੱਜੇ ਹੋਏ ਜਿਹੜੇ ਛੋਲੇ ਆ, ਇਹਨਾਂ ਦਾ ਗ੍ਰਾਈਂਡ ਕਰ ਲੈਣਾ, ਪਾਊਡਰ ਬਣਾ ਲੈਣਾ, ਠੀਕ ਆ ਜੀ। ਤੇ ਹੁਣ ਇਹ ਜੇ ਬਣਾਉਣੀ ਕਿਵੇਂ ਆ, ਉਹ ਤੁਹਾਨੂੰ ਦੱਸ ਦਿੰਦੇ ਆ, ਠੀਕ ਆ। ਸਭ ਤੋਂ ਪਹਿਲਾਂ ਸਿੱਪੀਆਂ ਜਿਹੜੀਆਂ ਨੇ ਉਹ ਮਿਕਸੀ ਰਾਹੀਂ ਗ੍ਰਾਈਂਡ ਕਰ ਲੈਣੀਆਂ ਨੇ, ਤੇ 0 ਨੰਬਰ ਪੱਥਰ ਆ ਜਿਹੜਾ ਬਾਈ ਜੀ, ਤੇ ਉਹ ਇਹ ਦੋਨੇ ਤਿੰਨੇ ਚੀਜ਼ਾਂ ਮਿਕਸੀ ਰਾਹੀਂ ਪਾਊਡਰ ਬਣਾ ਲੈਣਾ, ਠੀਕ ਆ। ਤੇ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਉਣੀ ਹੈ ਜੀ ਤੁਸੀਂ ਆਪਣੇ ਦੇਸੀ ਘਿਓ। ਦੇਸੀ ਘਿਓ ਤੋਂ ਬਾਅਦ ਸਿੱਪੀਆਂ ਪਾਉਣੀਆਂ ਨੇ ਤੇ ਭੁੰਨੇ ਹੋਏ ਛੋਲੇ ਪਾਉਣੇ ਆ ਤੇ ਪੱਥਰ ਪਾਉਣਾ। ਇਹ ਤਿੰਨੇ ਚੀਜ਼ਾਂ ਨੂੰ ਭੁੰਨ ਲੈਣਾ ਬਾਈ, ਠੀਕ ਆ, ਚੰਗੀ ਤਰ੍ਹਾਂ। ਜਦੋਂ ਭੁੰਨ ਲਿਆ ਤੁਸੀਂ ਚੰਗੀ ਤਰ੍ਹਾਂ ਇਹ, ਉਸ ਤੋਂ ਬਾਅਦ ਜਿਹੜੇ ਮੁਨੱਕੇ ਆ ਇਹਨਾਂ ਦੇ ਬੀਜ ਕੱਢ ਲੈਣੇ ਆ ਬਾਈ, ਇਹ ਮੁਨੱਕੇ ਵੀ ਵਿੱਚੇ ਸਿੱਟ ਲਿਓ, ਠੀਕ ਆ ਜੀ। ਤੇ ਉਸ ਤੋਂ ਬਾਅਦ ਜਿਹੜੇ ਆਂਡੇ ਆਪਾਂ ਜ਼ਰਦੀ ਕੱਢੀ ਹੋਈ ਆ, ਕੱਲੀ ਜ਼ਰਦੀ ਪਾਉਣੀ ਆ ਸਾਰੀ ਆ 10 ਆਂਡਿਆਂ ਦੀ। ਜਿਹੜੀ ਇਹ ਸਾਰੀਆਂ ਚੀਜ਼ਾਂ ਨੇ ਬਾਈ ਜੀ, ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਮਿਕਸ ਕਰਕੇ ਨਾ ਚੰਗੀ ਤਰ੍ਹਾਂ ਅੱਗ ਤੇ ਰੱਖ ਕੇ ਆ ਗਰਮ ਕਰਕੇ, ਉਸ ਤੋਂ ਬਾਅਦ ਨਾ ਇਹਨੂੰ ਠੰਡਾ ਕਰ ਲੈਣਾ ਥੱਲੇ ਰੱਖ ਕੇ। ਠੰਡੀ ਕਰਕੇ ਬਾਈ ਜੀ ਇਹਦੇ ਵਿੱਚ ਜਿਹੜਾ ਖੋਆ ਆਪਣਾ 100 ਗ੍ਰਾਮ ਖੋਆ ਲਿਆ ਹੋਇਆ, ਉਹ ਬਾਅਦ ਵਿੱਚ ਐਡ ਕਰਨਾ। ਸਭ ਤੋਂ ਬਾਅਦ ਵਿੱਚ ਐਡ ਕਰਕੇ ਇਹਨੂੰ ਮਲ ਕੇ ਜੇ ਚੰਗੀ ਤਰ੍ਹਾਂ ਨਾ ਇਹਦੀਆਂ ਗੋਲੀਆਂ ਵੱਟ ਲਿਓ ਬਾਈ, ਆ ਮੰਨ ਕੇ ਚਲੋ ਉਂਗਲੀ ਜਿੱਡੀ ਏਡੀ ਆ, ਤੇ ਗੋਲੀਆਂ ਵੱਟ ਕੇ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ। ਜਿਹੜੀ ਕਬੂਤਰੀ ਤੁਹਾਡੇ ਕੱਚੇ ਆਂਡੇ ਲਾਹੁੰਦੀ ਆ ਜਾਂ ਆਂਡੇ ਧਰਦੀ ਨਹੀਂ ਹੈਗੀ ਜਾਂ ਰੁਕੀ ਹੋਈ, ਜੋ ਵੀ ਪ੍ਰੋਬਲਮ ਆ ਆਂਡਿਆਂ ਦੇ ਰਿਲੇਟਡ, ਜਾਂ ਲੱਤਾਂ ਵੀ ਖੜੀਆਂ ਨੇ, ਉਹਦੇ ਲਈ ਵੀ ਬਹੁਤ ਲਾਭਦਾਇਕ ਹੈ ਇਹ ਦਵਾਈ। ਤੇ ਇਹ ਦਵਾਈ ਤੁਸੀਂ ਲਗਾਤਾਰ 20 ਦਿਨ ਦੇਣੀ ਆ ਜੋੜੇ ਲਾਉਣ ਤੋਂ ਪਹਿਲਾਂ, ਤੇ ਹੋ ਸਕੇ ਕਬੂਤਰ ਨੂੰ ਵੀ ਦੇ ਦਿਆ ਕਰੋ, ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਠੀਕ ਆ ਜੀ। ਤੇ ਜੋੜੇ ਨੂੰ ਇਹ ਤੁਸੀਂ ਲਗਾਤਾਰ ਦੇ ਦਿਆ ਕਰੋ, ਤੇ ਦੇ ਕੇ 20 ਦਿਨਾਂ ਬਾਅਦ ਜੋੜੀਆ ਲਾ ਦਿਓ ਤੇ ਮੈਂ ਕਹਿੰਦਾ 100% ਇਲਾਜ ਮਿਲੂਗਾ ਤੁਹਾਨੂੰ, ਠੀਕ ਆ ਜੀ। ਤੇ ਬਾਕੀ ਆਪਣੀ ਵੀਡੀਓ ਕਿਵੇਂ ਲੱਗੀ, ਇਹਨੂੰ ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੱਧ ਤੋਂ ਵੱਧ ਆਪਣੇ ਵੀਡੀਓ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ, ਜ਼ਿਆਦਾ ਤੋਂ ਜ਼ਿਆਦਾ। ਤੇ ਬਾਕੀ ਆਪਣਾ ਚੈਨਲ ਤੁਹਾਨੂੰ ਕਿਵੇਂ ਲੱਗਦਾ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਇੱਕ ਦਵਾਈ ਹੋਰ ਆ ਜਿਹੜੀ ਲਾਸਟ ਤੇ ਤੁਹਾਨੂੰ ਦੱਸ ਰਿਹਾ, ਜਿਹੜੀ ਆ ਸਾਰਕ ਫਰੋਲ ਆ, ਇੱਕ ਇਹ, ਇੱਕ M2 town, ਇਹ ਤੁਹਾਨੂੰ ਮੈਡੀਕਲ ਸਟੋਰ ਤੋਂ ਮਿਲਣਗੀ ਆ। ਨਹੀਂ ਮਿਲਦੀ ਆ ਤਾਂ ਸਾਡੇ ਨਾਲ ਸੰਪਰਕ ਕਰ ਲਿਓ, ਅਸੀਂ ਤੁਹਾਨੂੰ ਘਰੇ ਪਹੁੰਚਦੀ ਕਰ ਦਾਂਗੇ, ਠੀਕ ਆ ਜੀ। ਇਹ ਦੋ ਹੀ ਚੀਜ਼ਾਂ ਨਾਲ ਜ਼ਰੂਰ ਦੇਣੀਆਂ ਨੇ ਜਿਹੜੀਆਂ ਕਬੂਤਰੀਆਂ ਆਂਡਿਆਂ ਤੋਂ ਰੁਕੀਆਂ ਨੇ, ਠੀਕ ਆ ਜੀ। ਤੇ ਬਾਕੀ ਜੇ ਕਿਸੇ ਨੂੰ ਨਹੀਂ ਕੁਝ ਪਤਾ ਲੱਗਿਆ ਤੇ ਉਹ ਜ਼ਰੂਰ ਸਾਡੇ ਨਾਲ ਫੋਨ ਤੇ ਗੱਲ ਕਰਕੇ ਸਮਝ ਸਕਦਾ। ਤੇ ਬਾਕੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਅੱਗੇ ਤੋਂ ਅੱਗੇ ਵੀਡੀਓ ਸਾਰੇ ਕੋਲ ਪਹੁੰਚ ਸਕਣ। ਸਤਿ ਸ੍ਰੀ ਅਕਾਲ ਜੀ, ਧੰਨਵਾਦ।